Punjab Dastavez ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਅੱਜ ਖਬਰ ਲੈ ਕੇ ਹਾਜ਼ਰ ਹਾਂ ਹਰਮੀਤ ਸਿੰਘ ਪਠਾਨਮਾਜਰਾ ਐਮਐਲਏ ਸਨੌਰ ਜ਼ਿਲ੍ਹਾ ਪਟਿਆਲਾ ਬਾਰੇ। ਇਹ ਸਾਡੀ ਇਸ ਮਾਮਲੇ ਤੇ ਦੂਜੀ ਖਬਰ ਹੋਏਗੀ। ਅੱਜ ਸਵੇਰੇ ਹੀ ਜਿਹਦੀ ਦਰਖਾਸਤ ਤੇ ਹਰਮੀਤ ਸਿੰਘ ਪਠਾਨਮਾਜਰਾ ਤੇ ਰੇਪ ਦਾ ਮੁਕੱਦਮਾ ਦਰਜ ਹੋਇਆ, ਉਹਨਾਂ ਦਾ ਫੋਨ ਆਇਆ। ਮੈਡਮ ਨੇ ਪਹਿਲਾਂ ਤਾਂ ਮੇਰੇ ਨਾਲ ਨਾਰਾਜ਼ਗੀ ਜ਼ਾਹਰ ਕੀਤੀ ਕਿ ਤੁਸੀਂ ਜਿਹੜੀ ਖਬਰ ਕੀਤੀ ਆ ਉਹਦੇ ਵਿੱਚ ਕਿਹਾ ਕਿ ਮੇਰੀ ਸ਼ਿਕਾਇਤ ਦਾਖਲ ਦਫ਼ਤਰ ਹੋ ਗਈ, ਯਾਨੀ ਕਿ ਨਾਮਨਜ਼ੂਰ ਕਰਤੀ police ਨੇ। ਉਹਨਾਂ ਨੇ ਕਿਹਾ ਇਹ ਸੱਚਾਈ ਨਹੀਂ। ਮੈਂ ਕਿਹਾ ਜੀ ਮੈਨੂੰ ਇਹ ਸਾਰੀ ਗੱਲਬਾਤ advocate ਸਿਮਰਜੀਤ ਸਿੰਘ ਸੱਗੂ ਸਾਹਿਬ ਨੇ ਦੱਸੀ, ਜਿਨ੍ਹਾਂ ਨੇ ਇਸ ਆਧਾਰ ਦੇ ਉੱਤੇ ਹਰਮੀਤ ਪਠਾਨਮਾਜਰੇ ਲਈ ਅਗਾਊਂ ਜ਼ਮਾਨਤ ਲੈਣ ਲਈ ਦਰਖਾਸਤ ਐਡੀਸ਼ਨਲ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਪਟਿਆਲਾ ਨਵਦੀਪ ਕੌਰ ਗਿੱਲ ਦੀ ਅਦਾਲਤ ਦੇ ਵਿੱਚ ਪਾਈ ਹੈ। ਸੋ ਅਸੀਂ ਜਿਹੜੀਆਂ ਗੱਲਾਂ ਕੀਤੀਆਂ, ਸਾਨੂੰ ਦੱਸਿਆ ਕਿ ਤੁਹਾਨੂੰ ਪਤਾ ਨਹੀਂ ਕਿ ਪਠਾਨਮਾਜਰੇ ਤੇ ਸੱਤ ਮੁਕੱਦਮੇ ਦਰਜ ਹੋ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਵਿਜੀਲੈਂਸ ਬਿਊਰੋ ਇਹਨਾਂ ਦੀਆਂ ਪੱਚੀ ਦੇ ਕਰੀਬ ਘੋੜੇ ਘੋੜੀਆਂ ਲਿਜਾ ਚੁੱਕੀਆਂ ਨੇ, ਜਿਨ੍ਹਾਂ ਦਾ ਹਿਸਾਬ ਕਿਤਾਬ ਵਿਜੀਲੈਂਸ ਬਿਊਰੋ ਨੂੰ ਦੇ ਨਹੀਂ ਸਕੇ। ਛੇ ਸੱਤ ਲਗਜ਼ਰੀ ਕਾਰਾਂ ਵੀ ਵਿਜੀਲੈਂਸ ਬਿਊਰੋ ਨੇ ਹਰਮੀਤ ਪਠਾਨਮਾਜਰੇ ਦੀਆਂ ਆਪਣੇ ਕਬਜ਼ੇ ਦੇ ਵਿੱਚ ਲੈ ਲਈਆਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਮੈਡਮ ਤੁਸੀਂ ਸਾਨੂੰ ਇੰਟਰਵਿਊ ਕਿਉਂ ਨਹੀਂ ਦੇ ਦਿੰਦੇ? ਉਹਨਾਂ ਨੇ ਕਿਹਾ ਕਿ ਹਜੇ ਸਮਾਂ ਨਹੀਂ ਆਇਆ, ਮੈਂ ਬਿਲਕੁਲ ਇੱਕ ਪ੍ਰੈਸ ਕਾਨਫਰੰਸ ਕਰੂੰਗੀ ਸਹੀ ਸਮਾਂ ਆਉਣ ਤੇ। ਉਹਨਾਂ ਨੇ ਕਿਹਾ ਕਿ ਮੈਨੂੰ police ਮਹਿਕਮੇ ਵੱਲੋਂ ਅਜਿਹਾ ਯਾਨੀ ਕਿ ਪ੍ਰੈਸ ਕਾਨਫਰੰਸ ਨਾ ਕਰਨ ਦੀ ਸਲਾਹ ਦਿੱਤੀ ਗਈ ਹੈ। ਅਗਲੀ ਗੱਲ ਉਹਨੇ ਕਿਹਾ ਜੀ ਕੀ ਤੁਹਾਨੂੰ ਪਤਾ ਹੈ ਕਿ ਹਰਮੀਤ ਪਠਾਨਮਾਜਰੇ ਨੇ ਇੱਕ ਸਿੰਬਾ, ਜਿਹਨੂੰ ਕਹਿੰਦੇ ਇੱਕ ਵਿਸ਼ੇਸ਼ ਕਿਸਮ ਦਾ ਸ਼ੇਰ, ਇਹ ਅਫਰੀਕਾ ਦੇ ਵਿੱਚ ਮਿਲਦਾ ਹੈ, ਉਹ ਵੀ ਮੰਗਵਾਇਆ ਸੀ ਤੇ ਰੱਖਿਆ ਹੋਇਆ ਸੀ, ਉਹਨੂੰ ਵੀ ਸਰਕਾਰ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ। ਅੱਗੇ ਉਹਨਾਂ ਨੇ ਦੱਸਿਆ ਕਿ ਪਠਾਨਮਾਜਰੇ ਨੇ ਬਹੁਤ ਸਾਰੀ ਜਾਇਦਾਦ ਦੁਬਈ ਦੇ ਵਿੱਚ ਬਣਾਈ ਹੈ ਤੇ ਹੋਰ ਇਨਵੈਸਟਮੈਂਟਸ ਵੀ ਦੁਬਈ ਜਾਂ ਆਸਟ੍ਰੇਲੀਆ ਜਾਂ ਹੋਰ ਸ਼ਹਿਰਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਕੀਤੀਆਂ ਨੇ। ਅੱਗੇ ਕਿਹਾ ਕਿ ਹੁਣ ਤਾਂ ਬਹੁਤ ਵੱਡਾ ਇੱਕ ਬੰਬ ਫੁੱਟਣ ਜਾ ਰਿਹਾ। ਫਿਰ ਮੈਂ ਕਿਹਾ ਕਿ ਤੁਸੀਂ ਇੰਨੀ ਦੇਰ ਚੁੱਪ ਕਿਉਂ ਰਹੇ? ਤੁਸੀਂ ਪਹਿਲਾਂ ਇੱਕ ਵਾਰੀ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਵਿਆਹ ਦੀ ਫੋਟੋ ਵੀ ਜਾਰੀ ਕੀਤੀ ਸੀ, ਜਦੋਂ ਤੁਸੀਂ ਕਿਹਾ ਸੀ ਕਿ ਇਹ ਦੂਜਾ ਵਿਆਹ ਇੱਕ ਕਿਸਮ ਦਾ ਨਕਲੀ ਮੇਰੇ ਨਾਲ ਕਰਾਇਆ, ਜਦੋਂ ਕਿ ਪਹਿਲਾਂ ਵਿਆਹ ਹੋਇਆ ਸੀ, ਮੈਨੂੰ ਕਹਿੰਦਾ ਕਿ ਮੇਰਾ ਤਲਾਕ ਹੋ ਚੁੱਕਿਆ। ਇਹ ਸਾਰੀਆਂ ਗੱਲਾਂ ਮੈਂ ਕਿਹਾ ਮੈਡਮ ਤੁਸੀਂ ਕਹੀਆਂ ਸੀ। ਕਹਿੰਦੇ ਹਾਂ, ਉਹ ਮੈਂ ਸਾਰਾ ਕੁਝ ਹੁਣ ਫੇਰ police ਨੂੰ ਦੇ ਦਿੱਤਾ। ਉਹਨਾਂ ਨੇ ਮੈਨੂੰ ਦੱਸਿਆ ਕਿ ਮੈਨੂੰ ਹਾਈ ਕੋਰਟ ਨੇ ਇਹ ਲਿਬਰਟੀ ਦਿੱਤੀ ਸੀ ਕਿ ਜੇ ਮੈਂ ਡੀਆਈਜੀ ਨਿਲੰਬਰੀ ਜਗਦਾਲੇ ਵੱਲੋਂ ਕੀਤੀ ਜਾਂ ਕਰਵਾਈ ਗਈ ਜਾਂਚ ਤੋਂ ਸੈਟੀਸਫਾਈ ਨਾ ਹੋਵਾਂ ਤਾਂ ਮੈਂ ਦੁਬਾਰਾ ਅਦਾਲਤ ਆ ਸਕਦੀ ਹਾਂ ਜਾਂ police ਕੋਲ ਜਾ ਸਕਦੀ ਹਾਂ, ਤੇ ਮੈਂ ਉਹੀ ਕੀਤਾ। ਫਿਰ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਚੁੱਪ ਰਹਿਣ ਪਿੱਛੇ ਕੋਈ ਹੋਰ ਕਾਰਨ ਵੀ ਸੀ ਨਾ ਸਮਾਂ ਟਪਾਉਣ ਪਿੱਛੇ? ਉਹ ਕਹਿੰਦੇ ਜੀ ਇਸ ਬੰਦੇ ਨੇ ਸਾਡੇ ਨਾਲ ਤਾਲਮੇਲ ਕੀਤਾ, ਮੇਰੀ ਬੇਟੀ ਜਿਹੜੀ ਪਹਿਲੇ ਵਿਆਹ ਚੋਂ ਹੈ ਉਹਦੇ ਨਾਲ ਗੱਲਬਾਤ ਕੀਤੀ ਕਿ ਬੇਟਾ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ, ਮੈਂ ਤੁਹਾਡੇ ਸਾਰਿਆਂ ਨਾਲ ਰਹਿਣਾ ਚਾਹੁੰਦਾ ਤੇ ਮੈਂ ਆਪਣੇ ਪਹਿਲੇ ਪਰਿਵਾਰ ਨਾਲ ਦੂਰੀ ਬਣਵਾ ਬਣਾ ਲਵਾਂਗਾ ਤੇ ਤੁਸੀਂ ਆਪਣੀ ਮਦਰ ਨੂੰ ਸਮਝਾਓ। ਕੁਛ ਕਹਿੰਦੇ ਜੀ ਦੋਸਤ ਮਿੱਤਰ ਰਿਸ਼ਤੇਦਾਰ ਵੀ ਵਿੱਚ ਪਏ ਕਿ ਪਠਾਨਮਾਜਰੇ ਦੀ ਗੱਲ ਮੰਨ ਲਈ ਜਾਏ ਤੇ ਅਸੀਂ ਥੋੜ੍ਹਾ ਬਹੁਤ ਮਿਲਣ ਲੱਗ ਪਏ ਸੀ ਔਨ ਫੈਮਿਲੀ ਲੈਵਲ। ਫਿਰ ਮੈਂ ਉਹਨੂੰ ਪੁੱਛਿਆ ਕਿ ਤੁਹਾਡੀ ਪਟੀਸ਼ਨ ਤੇ ਡਿਸਪੋਜ਼ ਆਫ ਹੋ ਗਈ? ਉਹ ਕਹਿੰਦੇ ਹਾਂ ਜੀ, ਮੈਂ ਤੁਹਾਨੂੰ ਦੱਸ ਚੁੱਕੀ ਹਾਂ ਕਿ ਇਹ ਹਾਈ ਕੋਰਟ ਨੇ ਕਿਹਾ ਸੀ ਜੇ ਮੈਂ ਲੋੜ ਮਹਿਸੂਸ ਕਰਾਂ ਤਾਂ ਤੁਸੀਂ ਦੁਬਾਰਾ ਆ ਸਕਦੇ ਹੋ। ਲਓ ਆਹ ਸਕਰੀਨ ਤੇ ਵੇਖੋ, ਇਹ ਮੋਹਾਲੀ ਦੇ ਐਸਐਸਪੀ ਵੱਲੋਂ ਡੀਆਈਜੀ ਨਿਲੰਬਰੀ ਜਗਦਾਲੇ ਦੀ ਹਦਾਇਤ ਤੇ ਕਰਾਈ ਗਈ ਜਾਂਚ ਰਿਪੋਰਟ ਹੈ। ਇਹਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ, ਇੱਕ ਤਾਂ ਲਿਖਿਆ ਜੀ ਜਿਹੜਾ ਪਹਿਲਾ ਮਾਮਲਾ ਹੈ ਉਹ ਪਟਿਆਲਾ police ਦੇ ਅਧਿਕਾਰ ਖੇਤਰ 'ਚ ਹੈ, ਜਿਹੜਾ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੀ ਗੱਲ ਆ ਉਹ ਜਗਰਾਉਂ police ਕੋਲ ਕਾਰਾ ਜੋ ਚਾਰਾਜੋਈ ਕਰਨੀ ਚਾਹੀਦੀ ਆ, ਜਿਹੜੀ ਵਿਆਹ ਦੀ ਗੱਲ ਹੈਗੀ ਆ ਉਹ ਉਹਦੇ ਤੇ ਅਦਾਲਤੀ ਕਾਰਵਾਈ ਕਰਨੀ ਬਣਦੀ ਹੈ। ਇਸ ਕਿਸਮ ਦੀ ਜਾਂਚ ਕਰਕੇ ਆਹ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਦੇ ਵਿੱਚ ਮੋਹਾਲੀ police ਨੇ ਉਸ ਵਕਤ ਲਿਖਿਆ ਤੇ ਫਲਸਰੂਪ ਇਹ ਜਿਹੜੀ ਦਰਖਾਸਤ ਹਾਈ ਕੋਰਟ 'ਚ ਇਹ ਪਟੀਸ਼ਨ ਪਾਈ ਸੀ ਸੀ ਡਬਲਿਊ ਆਰ ਪੀ ਅੱਸੀ ਤਿਰਾਸੀ ਆਫ ਦੋ ਹਜ਼ਾਰ ਬਾਈ, ਇਹ ਡਿਸਪੋਜ਼ ਆਫ ਕਰਤੀ। ਤੇ ਅੱਜ ਅਸੀਂ ਹਾਈ ਕੋਰਟ ਦੀ ਵੈਬਸਾਈਟ ਲੱਭ ਰਹੇ ਸੀ, ਸਰਚ ਕਰ ਰਹੇ ਸੀ, ਸਾਨੂੰ ਉੱਤੇ ਕੋਈ ਜਾਣਕਾਰੀ ਵਿਸ਼ੇਸ਼ ਨਹੀਂ ਮਿਲ ਪਾਈ। ਹੁਣ ਤੁਹਾਨੂੰ ਅੱਗੇ ਦੱਸਦੇ ਹਾਂ ਕਿ ਮੈਡਮ ਨੇ ਜੋ ਸਾਨੂੰ ਕਿਹਾ ਕਿ ਜਿੰਨੀ ਜਾਣਕਾਰੀ ਤੁਹਾਨੂੰ ਪਠਾਨਮਾਜਰਾ ਸਾਹਿਬ ਦੇ ਵਕੀਲ ਦੇ ਰਹੇ ਨੇ ਉਹ ਸਹੀ ਨਹੀਂ ਹੈਗੀ। ਤੇ ਮੈਂ ਕਿਹਾ ਜੀ ਕੀ ਪਠਾਨਮਾਜਰੇ ਦੀ ਰਿਸ਼ਤੇਦਾਰੀ ਹੈਗੀ ਆ ਮੁੱਖ ਮੰਤਰੀ bhagwant mann ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨਾਲ?
ਉਹਨਾਂ ਨੇ ਸਾਨੂੰ ਆ ਕੁਛ ਵੀਡੀਓਜ਼ ਭੇਜੀਆਂ, ਜਿਹਦੀ ਅਸੀਂ ਤੁਹਾਨੂੰ ਸਿਰਫ ਆਡੀਓ ਰਿਕਾਰਡਿੰਗ ਸੁਣਾਵਾਂਗੇ, ਕਿਉਂਕਿ ਵੀਡੀਓਜ਼ ਕਿਸੇ ਹੋਰ ਚੈਨਲ ਤੇ ਚੱਲ ਚੁੱਕੀਆਂ। ਇਸ ਦੇ ਵਿੱਚ ਸਾਫ਼ ਤੌਰ ਤੇ ਪਠਾਨਮਾਜਰਾ ਕਹਿ ਰਹੇ ਨੇ ਕਿ ਮੇਰੀ ਕੋਈ ਰਿਸ਼ਤੇਦਾਰੀ ਨਹੀਂ।
ਕਦੀ ਫੁੱਫੜ ਦਾ ਵਿੱਚ ਜੋੜ ਲੈਂਦੇ, ਕਦੀ ਕੁਛ ਜੋੜ ਲੈਂਦੇ ਆ। ਰਿਸ਼ਤੇਦਾਰੀਆਂ ਤੁਹਾਡੀਆਂ ਵੀ ਸਾਰੀਆਂ ਕਿਸੇ ਨਾ ਕਿਸੇ ਨਾਲ ਪੈਂਦੀਆਂ ਆ। ਪਰ ਮੈਂ ਮੈਂ ਆਪ ਖੁਦ ਐਮ ਐਲ ਏ ਇੱਕ, ਮੈਨੂੰ ਕਿਸੇ ਤੋਂ ਵਰਤਣ ਦੀ ਲੋੜ ਨਹੀਂ। ਸੀ ਐਮ ਸਾਹਿਬ ਨੂੰ ਜੋ ਲੋੜ ਹੋਊ, ਮੈਂ ਸੀ ਐਮ ਸਾਹਿਬ ਨੂੰ ਕਹੂੰਗਾ। ਸੀ ਐਮ ਸਾਹਿਬ ਸਾਡੇ ਸੀ ਐਮ ਨੇ, ਤੇ ਮੈਨੂੰ ਕੋਈ ਕੰਮ ਹੋਊਗਾ, ਮੈਂ ਸੀ ਐਮ ਸਾਹਿਬ ਨੂੰ ਕਹੂੰਗਾ। ਇਸ ਕੁੜੀ ਨੂੰ ਵਿੱਚ ਕਹਿੰਦਾ ਵੀ ਉਹਦੀ ਰਿਸ਼ਤੇਦਾਰੀ ਕਰਕੇ ਇਹ ਸਾਡੇ ਤੇ ਧੱਕਾ ਕਰਦਾ ਜਾਂ ਕਰਾਉਂਦਾ। ਉਸ ਵਿਚਾਰੀ ਨੂੰ ਤਾਂ ਪਤਾ ਵੀ ਨਹੀਂ ਇਸ ਗੱਲ ਦਾ, ਨਾ ਉਸ ਗੱਲ 'ਚ ਕਦੀ ਆਈ ਉਹ।
ਪਠਾਨਮਾਜਰੇ ਦੇ ਸਾਲੇ ਦੇ ਸਹੁਰਿਆਂ ਦੀ ਉਹਨਾਂ ਦੇ ਪਿੰਡ 'ਚ, ਕਿਹਦੇ ਪਿੰਡ 'ਚ? ਡਾਕਟਰ ਗੁਰਪ੍ਰੀਤ ਕੌਰ ਦੇ ਪਿੰਡ ਦੇ ਵਿੱਚ ਕੋਈ ਸਕੀਰੀ ਰਲਦੀ ਹੈ। ਤੇ ਜਿਵੇਂ ਪਿੰਡਾਂ 'ਚ ਪਿੰਡ ਵਾਸੀ ਇੱਕ ਦੂਜੇ ਨੂੰ ਵਿਲੇਜ ਬ੍ਰਦਰਹੁੱਡ ਜਾਣਦੇ ਹੋਏ ਕਹਿੰਦੇ ਚਾਚਾ, ਤਾਇਆ, ਫੁੱਫੜ, ਮਾਮਾ, ਉਸੇ ਤਰ੍ਹਾਂ ਕਹਿਣ ਦੇ ਵਿੱਚ ਉਹਨੂੰ ਫੁੱਫੜ ਕਹਿਣ ਲੱਗ ਗਏ। ਦਰਅਸਲ ਪਠਾਨਮਾਜਰਾ ਡਾਕਟਰ ਗੁਰਪ੍ਰੀਤ ਕੌਰ ਦਾ ਕੋਈ ਫੁੱਫੜ ਨਹੀਂ, ਇਹ ਸਾਨੂੰ ਅੱਜ ਸਪਸ਼ਟ ਕੀਤਾ। ਅਸੀਂ ਅਗਲਾ ਸਵਾਲ ਪੁੱਛਿਆ, ਤੁਸੀਂ ਹੁਣ ਪਠਾਨਮਾਜਰੇ ਤੋਂ ਚਾਹੁੰਦੇ ਕੀ ਹੋ? ਉਹ ਕਹਿੰਦੇ ਜੀ ਮੈਂ ਚਾਹੁੰਦੀ ਹਾਂ ਕਿ ਬੰਦੇ ਨੂੰ ਜੇਲ੍ਹ ਭੇਜਿਆ ਜਾਏ ਔਰ ਮੈਂ ਉਦੋਂ ਤੱਕ ਚੁੱਪ ਹੋ ਕੇ ਨਹੀਂ ਬੈਠੂੰਗੀ ਜਿੰਨੀ ਦੇਰ ਤੱਕ ਮੈਂ ਆਪਣੇ ਮਕਸਦ 'ਚ ਪੂਰੀ ਨਹੀਂ ਹੁੰਦੀ, ਕਿਉਂਕਿ ਇਹ ਬਹੁਤ ਵੱਡਾ ਠੱਗ ਹੈ ਔਰ ਇਹਨੇ ਮੈਨੂੰ ਧੋਖਾ ਦਿੱਤਾ, ਮੈਨੂੰ ਆਪਣੇ ਜਾਲ 'ਚ ਫਸਾ ਕੇ ਔਰ ਮੇਰੇ ਵਰਗੇ ਕਈ ਹੋਰ, ਮੇਰੀਆਂ ਵਰਗੀਆਂ ਕਈ ਹੋਰ ਔਰਤਾਂ ਨੂੰ ਵੀ ਇਹਨੇ ਜਾਲ 'ਚ ਫਸਾਇਆ। ਇਸ ਕਿਸਮ ਦਾ ਇਲਜ਼ਾਮ ਉਹਨੇ ਲਾਇਆ। ਤੇ ਫਿਰ ਅੱਗੇ ਅਸੀਂ ਉਹਨਾਂ ਨੂੰ ਪੁੱਛਿਆ ਬਈ ਉਹ ਬੋਲਿਆ ਜਿਵੇਂ ਪਠਾਨਮਾਜਰਾ ਦਿੱਲੀ ਵਾਲਿਆਂ ਦੇ ਵਿਰੁੱਧ ਲੋਕਾਂ ਦਾ ਉਹਨੇ ਦਿਲ ਜਿੱਤ ਲਿਆ ਕਿ ਇੱਕ ਸ਼ੇਰ ਐਮ ਐਲ ਏ ਸਾਹਮਣੇ ਆ ਕੇ bhagwant mann ਦੀ ਸਪੋਰਟ 'ਚ ਦਿੱਲੀ ਵਾਲਿਆਂ ਦੇ ਉਲਟ ਬੋਲਿਆ। ਸਾਨੂੰ ਸਮਝਾਇਆ ਕਿ ਦਰਅਸਲ ਇਹ ਅਟੈਂਸ਼ਨ ਡਾਇਵਰਟ ਕਰਨ ਦੀ ਉਹਦੀ ਕੋਸ਼ਿਸ਼ ਸੀ, ਕਿਉਂਕਿ ਉਹਨੂੰ ਪਤਾ ਲੱਗ ਚੁੱਕਿਆ ਸੀ ਕਿ ਮੇਰੀ ਸ਼ਿਕਾਇਤ ਤੇ ਕਾਰਵਾਈ ਹੋਣ ਜਾ ਰਹੀ ਹੈ। ਤੇ ਬਾਕੀ ਜਿਹੜੀਆਂ ਗੱਲਾਂ ਨੇ, ਉਹਨੇ ਜਾਇਦਾਦਾਂ ਬਣਾਈਆਂ ਕਰਪਸ਼ਨ ਨਾਲ, ਮਾਈਨਿੰਗ ਇਲੀਗਲੀ ਕਰਾਈ, ਤੇ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ I S ਅਧਿਕਾਰੀ ਕ੍ਰਿਸ਼ਨ ਕੁਮਾਰ ਹੈ ਉਹਦੇ ਵਿਰੁੱਧ ਐਮ ਐਲ ਏ ਬਹੁਤ ਬੋਲਿਆ, ਕਿਉਂਕਿ ਉਹ ਉਸ ਨੂੰ ਨਜਾਇਜ਼ ਮਾਈਨਿੰਗ ਕਰਵਾਉਣ ਤੋਂ ਰੋਕਦਾ ਸੀ ਤੇ ਤਾਂ ਹੀ ਖਿੱਚ ਤਾਣ ਹੋਈ। ਅੱਗੇ ਦੱਸਿਆ ਕਿ ਜਿਹੜਾ ਹੈਗਾ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਥਾਪਰ ਕਾਲਜ ਜਿਹੜਾ ਯੂਨੀਵਰਸਿਟੀ ਬਣ ਗਿਆ, ਉਹਦੇ ਕੋਲ ਇੱਕ ਨਜਾਇਜ਼ ਕਲੋਨੀ ਵਸੀ ਹੋਈ ਹੈ ਜਿੱਥੇ ਪਠਾਨਮਾਜਰੇ ਦੇ ਕੁਝ ਪਲਾਟ ਨੇ ਤੇ ਇਹਨੇ ਉਹਨਾਂ ਬਿਲਡਰਸ ਨਾਲ ਮਿਲ ਕੇ ਇਸ ਕਲੋਨੀ ਨੂੰ ਰੈਗੂਲਰਾਈਜ਼ ਕਰਾਉਣ ਦੀ ਕੋਸ਼ਿਸ਼ ਕੀਤੀ, ਪਰ ਸਰਕਾਰ ਮੰਨੀ ਨਹੀਂ, ਅਫਸਰਸ਼ਾਹੀ ਮੰਨੀ ਨਹੀਂ ਤੇ ਸਰਕਾਰ ਨਾਲ ਤੇ ਅਫਸਰਸ਼ਾਹੀ ਨਾਲ ਨਾਰਾਜ਼ ਚੱਲ ਰਹੇ ਸੀ। ਤੇ ਮੁੱਖ ਮੰਤਰੀ ਨੂੰ ਬੜਾ ਸਾਫ਼-ਸਾਫ਼ ਪਤਾ ਲੱਗ ਗਿਆ ਸੀ ਕਿ ਇਹ ਐਮਐਲਏ ਸਭ ਤੋਂ ਜ਼ਿਆਦਾ ਗੜਬੜ ਕਰ ਰਿਹਾ ਤੇ ਇਸ ਕਰਕੇ ਇਹਦਾ ਮੁੱਖ ਮੰਤਰੀ ਦੇ ਘਰੇ ਵੜਨਾ ਬੈਨ ਹੋ ਚੁੱਕਿਆ ਸੀ। ਤੇ ਹੁਣ ਜਦੋਂ ਅਫਸਰਸ਼ਾਹੀ ਮੰਨਦੀ ਨਹੀਂ, ਇਹਦੇ ਕਹਿਣ ਤੇ ਕੋਈ ਕੰਮ ਹੁੰਦਾ ਨਹੀਂ, ਕਹਿੰਦੀ ਫਿਰ ਇਹਨੇ ਬੈਸਟ ਆਪਸ਼ਨ ਇਹ ਚੁਣੀ ਕਿ ਦਿੱਲੀ ਵਾਲਿਆਂ ਦੇ ਵਿਰੁੱਧ ਮੋਰਚਾ ਖੋਲ੍ਹ ਦਿਓ ਤੇ ਲੋਕਾਂ 'ਚ ਵਾਹ ਵਾਹ ਖੱਟ ਲਓ। ਮੈਂ ਨੂੰ ਸ਼ਾਮੀ ਕੋਈ ਚਾਰ ਕੁ ਵਜੇ ਅੱਠ ਸਤੰਬਰ ਨੂੰ, ਯਾਨੀ ਕਿ ਬੀਤੇ ਕੱਲ੍ਹ, ਫੇਰ ਸੰਪਰਕ ਕੀਤਾ ਕਿ ਮੈਨੂੰ ਹਾਈ ਕੋਰਟ ਦਾ ਜਿਹੜਾ ਦੋ ਹਜ਼ਾਰ ਬਾਈ ਵਾਲਾ ਆਦੇਸ਼ ਹੈ ਉਹਦੀ ਕਾਪੀ ਭੇਜ ਦਿਓ। ਖੈਰ ਉਹਨਾਂ ਨੇ ਕਿਹਾ ਜੀ ਮੈਂ ਹਜੇ ਕੋਰਟ 'ਚ ਹਾਂ ਕਿਉਂਕਿ ਕਈ ਮਾਮਲੇ ਚੱਲਦੇ ਨੇ। ਉਹਨਾਂ ਨੇ ਖੈਰ ਸਾਨੂੰ ਆਹ ਵੇਖੋ ਸਕਰੀਨ ਤੇ ਇੱਕ ਲਿਸਟ ਭੇਜੀ ਜਿਹਦੇ ਵਿੱਚ ਦਸ ਪਰਚਿਆਂ ਦੇ ਬਾਰੇ ਦੱਸਿਆ ਗਿਆ ਹੈ ਜਿਹੜੇ ਐਮ ਐਲ ਏ ਪਠਾਨਮਾਜਰਾ ਦੇ ਵਿਰੁੱਧ ਹਜੇ ਵੀ ਚੱਲ ਰਹੇ ਆ। ਜਿਹੜਾ ਪਹਿਲਾ ਪਰਚਾ ਦੱਸਿਆ ਗਿਆ ਲਿਸਟ 'ਚ ਇਹ ਹੈਗਾ ਜੀ ਐਫ ਆਈ ਆਰ ਨੰਬਰ ਇੱਕ ਸੌ ਸਤਾਈ ਡੇਟਡ ਅਠਾਈ ਚਾਰ ਦੋ ਹਜ਼ਾਰ, ਇਹ ਹੈਗਾ ਥਾਣਾ ਜੂਲਕਾ। ਫਿਰ ਦੂਜਾ ਪਰਚਾ ਇੱਕ ਸੌ ਇਕੱਤੀ ਨੰਬਰ ਤੀਹ ਚਾਰ ਦੋ ਹਜ਼ਾਰ ਥਾਣਾ ਝੂਲਕਾ। ਪਰਚਾ ਨੰਬਰ ਤਿੰਨ ਸੌ ਚੌਂਤੀ ਮਿਤੀ ਨੌ ਦਸ ਦੋ ਹਜ਼ਾਰ। ਚੌਥਾ ਪਰਚਾ ਤਿੰਨ ਸੌ ਛਪੰਜਾ ਮਿਤੀ ਇੱਕ ਸੱਤ ਦੋ ਹਜ਼ਾਰ। ਪੰਜਵਾਂ ਉੱਨੀ ਨੰਬਰ ਡੇਟਡ ਸੱਤ ਤਿੰਨ ਦੋ ਹਜ਼ਾਰ ਤਿੰਨ। ਛੇਵਾਂ ਐਫ ਆਈ ਆਰ ਨੰਬਰ ਪਚਵੰਜਾ ਛੱਬੀ ਛੇ ਦੋ ਹਜ਼ਾਰ ਤਿੰਨ। ਸੱਤਵਾਂ ਪਰਚਾ ਇੱਕ ਸੌ ਚੌਂਹਠ ਨੰਬਰ ਮਿਤੀ ਉੱਨੀ ਨੌ ਦੋ ਹਜ਼ਾਰ ਗਿਆਰਾਂ। ਤੇ ਅੱਠਵਾਂ ਪਰਚਾ ਜਿਹਦਾ ਨਾਂ ਜਿਹੜਾ ਹੈਗਾ ਜੀ ਨੰਬਰ ਤੇਰਾਂ ਮਿਤੀ ਚਾਰ ਇੱਕ ਦੋ ਹਜ਼ਾਰ ਸਤਾਰਾਂ। ਨੌਵਾਂ F I R number ਪੰਜ ਜ਼ੀਰੋ ਨੌ ਡੇਟਡ ਦੋ ਜ਼ੀਰੋ ਦਸੰਬਰ ਉੱਨੀ। ਫਿਰ ਦਸਵਾਂ ਪਰਚਾ ਐਫ ਆਈ ਆਰ ਨੰਬਰ ਸੋਲਾਂ dated ਦਸ ਦੋ ਦੋ ਹਜ਼ਾਰ ਬਾਈ। ਸੋ ਇਹ ਤਾਂ ਜਿਹੜੀ ਲਿਸਟ ਹੈ ਉਹਨਾਂ ਨੇ ਦਿੱਤੀ, ਨਾਲ ਅੱਗੇ ਥੱਲੇ ਨੋਟ ਲਿਖਿਆ ਹੈ, ਅਖਰਾਜ ਮੁਰਤਵ ਮਿਤੀ ਉੱਨੀ ਗਿਆਰਾਂ ਬਾਈ ਜੋ ਮਿਤੀ ਤੇਰਾਂ ਚਾਰ ਤੇਈ ਨੂੰ ਮਾਨਯੋਗ ਅਦਾਲਤ ਸ਼੍ਰੀ ਅਮਿਤ ਮੱਲਣ ਸੀ ਜੇ ਐਮ ਪਟਿਆਲਾ ਜੀ ਪੇਸ਼ ਕੀਤਾ ਗਿਆ, ਜਿਨ੍ਹਾਂ ਨੇ ਜੁਰਮ ਹੋਣ ਕਰਕੇ ਮੁਕੱਦਮਾ ਉਕਤ ਕੰਪਲੇਂਟ ਕੇਸ ਵਿੱਚ ਤਬਦੀਲ ਕੀਤਾ ਜੋ ਵਿਚਾਰ ਅਧੀਨ ਹੈ ਅਤੇ ਅਗਲੀ ਤਰੀਕ ਵੀਹ ਨੌ ਪੱਚੀ ਹੈ। ਇਹ ਮੁੱਖ ਮੁਨਸ਼ੀ ਥਾਣਾ ਜੂਲਕਾਂ ਜੁਲਕਾਂ ਨੇ ਸਾਈਨ ਕੀਤੇ ਹੋਏ ਆ। ਸੋ ਇਹ ਤਾਂ ਸੀ ਪਠਾਨਮਾਜਰੇ ਦੇ ਜਿਹੜਾ ਕ੍ਰਿਮੀਨਲ ਰਿਕਾਰਡ ਕਹਿ ਲਓ। ਪਰ ਪਰਚਿਆਂ ਦੀ ਜਦੋਂ ਸਿਆਸਤਦਾਨਾਂ ਤੇ ਪਰਚੇ ਦਰਜ ਹੁੰਦੇ ਆ, ਉਹਦੇ ਤੇ ਤਾਂ ਕਈ ਸਵਾਲ ਖੜੇ ਹੁੰਦੇ ਆ। ਤੁਸੀਂ ਵੇਖਿਆ ਹੀ ਹੋਣਾ ਜਿਵੇਂ ਵਿਜੀਲੈਂਸ ਬਿਊਰੋ ਨੇ ਪਰਚੇ ਦਰਜ ਕੀਤੇ ਸੀ ਸੁੰਦਰ ਸ਼ਾਮ ਅਰੋੜਾ ਤੇ ਆਪਣਾ ਭਾਰਤ ਭੂਸ਼ਣ ਤੇ, ਤੇ ਹਾਈ ਕੋਰਟ ਨੇ ਦੋਨਾਂ ਪਰਚਿਆਂ ਨੂੰ ਉਡਾ ਦਿੱਤਾ, ਯਾਨੀ ਕਿ ਕੁਐਸ਼ ਕਰਤਾ। ਪਰਚੇ ਹੋਏ, ਗ੍ਰਿਫਤਾਰੀਆਂ ਹੋਈਆਂ, ਅੰਦਰ ਰਹੇ, ਪਬਲਿਸਿਟੀ ਹੋਈ, ਬਦਨਾਮੀ ਹੋਈ, ਪਰ ਫਿਰ ਵਿਜੀਲੈਂਸ ਬਿਊਰੋ ਅਖੀਰ ਦੇ ਵਿੱਚ ਗਲਤ ਸਾਬਤ ਹੋਈ। ਉਸ ਵਕਤ ਵਿਜੀਲੈਂਸ ਬਿਊਰੋ ਦੇ ਮੁਖੀ ਹੁੰਦੇ ਸੀ ਵਰਿੰਦਰ ਕੁਮਾਰ ਸ਼ਰਮਾ ਆਈ ਪੀ ਐਸ, ਜੋ ਹੁਣ ਰਿਟਾਇਰ ਹੋ ਗਏ ਨੇ। ਖੈਰ, ਇਹ ਤਾਂ ਸੀ ਗੱਲਬਾਤ ਪਰਚਿਆਂ ਦੀ ਤੇ ਨਾਲੇ ਐਮ ਐਲ ਏ ਹਰਮੀਤ ਸਿੰਘ ਪਠਾਨਮਾਜਰੇ ਦੀ, ਜਿਹੜੇ ਹਜੇ ਵੀ ਫਰਾਰ ਨੇ। ਮੈਂ ਰਜਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।